ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕੱਲ੍ਹ ਨਾ ਯਾਰ ਪਰਸੋਂ ਜਿਹੜੇ ਐਲਓਪੀ ਸਾਹਿਬ ਹੈ, ਵਿਰੋਧੀ ਧਿਰ ਦੇ ਨੇਤਾ ਹੈ ਪ੍ਰਤਾਪ ਸਿੰਘ ਬਾਜਵਾ ਸਾਹਿਬ, ਉਹਨਾਂ ਨੇ ਕਿਸੇ ਨਿੱਜੀ ਚੈਨਲ ਤੇ ਨਾ ਥੋੜ੍ਹਾ ਜਿਹਾ ਇੱਕ ਲਿਫਾਫਾ ਛੱਡਤਾ, ਪਿੰਡਾਂ ਵਾਲੀ ਭਾਸ਼ਾ 'ਚ ਸਮਝ ਲਓ। ਉਹ ਕਹਿੰਦੇ ਵੀ ਪੰਜਾਹ ਬੰਬ ਆਏ ਐ ਤੇ ਅਠਾਰਾਂ ਚੱਲ ਗਏ ਤੇ ਬੱਤੀ ਪਏ ਐ। ਹੁਣ ਇਹ ਹੁੰਦੀ ਹੈ ਮਿੱਤਰੋ ਨੂਰਾ ਕੁਸ਼ਤੀ। ਆਪਾਂ ਨੂੰ, ਦੇਸੀ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਇਹ ਮੂਰਖ ਬਣਾ ਕੇ ਪਾਰਟੀਆਂ ਵਾਲੇ ਕਿਵੇਂ ਅਸਲ ਮੁੱਦੇ ਤੋਂ ਭੜਕਾ ਦਿੰਦੇ ਐ, ਕਿਉਂਕਿ ਲੈਟਰੀਨਾਂ ਦੇ, ਟੱਟੀਆਂ ਦੇ, ਪਖਾਨਿਆਂ ਦੇ ਉਦਘਾਟਨ ਹੋ ਰਹੇ ਸੀ, ਉਹਦੇ ਤੋਂ ਇੱਕ ਭੜਕਾਉਣ ਵਾਸਤੇ ਤੇ ਕਿੰਨਾ ਮੁਲਕ ਉੱਥੇ ਇਕੱਠਾ ਹੋ ਗਿਆ ਆ, ਉੱਥੇ ਰਾਜੇ ਵੜਿੰਗ ਵਰਗੇ ਰੰਭੀ ਜਾਣ। ਪਰ ਅੱਜ ਤੱਕ ਮਿੱਤਰੋ ਨਹਿਰਾਂ ਦੇ ਵਿੱਚ ਕਾਲਾ ਪਾਣੀ ਵਗ ਰਿਹਾ। ਦਿਨ ਦਿਹਾੜੇ ਨੌਜਵਾਨਾਂ ਨੂੰ ਨਸ਼ੇ ਦਾ ਪੰਜਵਾਂ ਦਰਿਆ ਡਬੋਈ ਜਾ ਰਿਹਾ, ਪਰ ਲੁੱਟਾਂ ਖੋਹਾਂ ਹੋ ਰਹੀਆਂ, ਫਿਰੌਤੀਆਂ ਦੀਆਂ ਕੌਲਾਂ ਆ ਰਹੀਆਂ। ਪਾਣੀ ਪੰਜ ਦਰਿਆਵਾਂ ਦੇ ਨਾਂ ਤੇ ਜਿਹੜੇ ਆਪਣੇ ਸੂਬੇ ਦਾ ਪੰਜ ਆਬ, ਪੰਜ ਦਰਿਆਵਾਂ ਦੇ ਨਾਂ ਤੇ ਜਿਹਦਾ ਨਾਂ ਪਿਆ ਹੋਵੇ ਯਾਰ, ਪਾਣੀ ਇੱਕੋ ਇੱਕ ਆਪਣੇ ਕੋਲੇ ਚੀਜ਼ ਸੀ। ਇੰਡਸਟਰੀ ਦੇ ਨਾਂ ਤੇ ਪਚਾਨਵੇਂ ਤੋਂ ਬਾਅਦ ਉਹ ਸਾਰੇ ਪਾਣੀ ਨੂੰ ਪਲਿਊਟ ਕਰਤਾ, ਥੱਲੇ ਪਾਈ ਗਏ, ਥੱਲੇ ਪਾਈ ਗਏ। ਜਦੋਂ ਅਗਲਾ ਕਹਿੰਦਾ ਨਾ ਅਸੀਂ ਤਾਂ ਥੱਲੇ ਵਾਲਾ ਪਾਣੀ ਪੀ ਲਾਂਗੇ, ਜਦੋਂ ਬਾਈ ਜੀ ਥੱਲੇ ਵਾਲਾ ਪਾਣੀ ਚੈੱਕ ਕਰਾਉਂਦੇ ਆ ਤਾਂ ਉਹਦੇ 'ਚ ਸੌ ਰੋਗ ਆਉਂਦਾ। ਜਿਹੜਾ ਤੁਹਾਡੀ ਜਿਹੜੀ ਹੋਈ ਹੈ ਨਾ ਨਕਲੀ ਤਰੱਕੀ, ਉਹਨੇ ਤੁਹਾਨੂੰ ਇਹ ਬਿਮਾਰੀਆਂ ਦਿੱਤੀਆਂ। ਪਰ ਅੱਜ ਤੱਕ ਜਿਹੜੇ ਕੱਲ੍ਹ ਕਰਪਟ ਜਿਹੇ ਲੀਡਰ ਇਕੱਠੇ ਹੋਏ ਬੈਠੇ ਸੀ ਤੇ ਆ ਜੀ ਅਸੀਂ ਸਾਈਬਰ ਕ੍ਰਾਈਮ ਦੇ ਅੱਗੇ ਧਰਨਾ ਦਿੰਨੇ ਆ, ਕਿਸੇ ਨੇ ਮਿੱਤਰੋ ਆ ਕੇ ਤੁਹਾਡੀ ਬਾਤ ਨਹੀਂ ਪੁੱਛੀ ਕਦੇ ਹੀ। ਸਰਕਾਰ ਦੇ ਵਿਰੁੱਧ ਰਾਜੇ ਵੜਿੰਗ ਵਰਗਿਆਂ ਨੇ ਇੱਕ ਬਾਈ ਜੀ ਲਫ਼ਜ਼ ਨਹੀਂ ਬੋਲਿਆ, ਇੱਕ ਲਫ਼ਜ਼। ਕਿਉਂ? ਕਿਉਂਕਿ ਬਾਡੀਆਂ ਦੇ ਵਿੱਚੋਂ ਪੈਸਾ ਖਾਧਾ ਹੈ, ਤੇ ਜਦੋਂ ਬਾਡੀਆਂ ਦੇ ਵਿੱਚੋਂ ਪੈਸਾ ਖਾਧਾ ਹੈ, ਆਪਦੀ ਸਰਕਾਰ ਦੇ ਵਿੱਚ ਨੋਟ ਬਣਾਏ ਹੈ, ਕਹਿੰਦੇ ਬੱਕਰੀ ਨੋਟ ਨਹੀਂ ਖਾਂਦੀ ਸੀ ਉਦੋਂ। ਤੇ ਜੇ ਹੁਣ ਕਿਸੇ ਵੀ ਮੁੱਦੇ ਤੇ ਬੋਲਦੇ ਆ ਤੇ ਅੱਗੋਂ ਭਗਵੰਤ ਸਿੰਘ ਮਾਨ ਪਤਾ ਕੀ ਕਹਿੰਦੇ ਆ? ਬਾਈ ਤੇਰੀ ਫਾਈਲ ਆ ਗਈ, ਚੁੱਪ ਕਰ ਜਾ, ਨਹੀਂ ਪਰਸੋਂ ਨੂੰ ਚੁੱਪ ਕਰਨਾ ਪੈਣਾ। ਪਰ ਕੱਲ੍ਹ ਉੱਥੇ ਆ ਜੀ ਟਵੀਟ ਕਰੀ ਜਾਂਦੇ ਐ ਕਿ ਬਾਜਵਾ ਸਾਹਿਬ ਬਾਹਰ ਆ ਗਏ। ਓਏ ਬਾਹਰ ਪਤੰਦਰਾ ਉਹਨੇ ਇਨਵੈਸਟੀਗੇਸ਼ਨ ਜਿਹੜਾ ਲੰਡਾ ਜਿਹਾ ਪਰਚਾ ਇੱਕ I T ਐਕਟ ਦਾ, ਜਿਹੜਾ ਸੱਤ ਇਕਵੰਜਾ ਨਾਲੋਂ ਵੀ ਭੈੜਾ ਆਪਣਾ ਮਾੜਾ ਹੈ। ਤੇ ਸੱਤ ਇਕਵੰਜਾ ਆਮ ਹੀ ਜਦੋਂ ਦੋ ਬੰਦੇ ਗਾਲੋ ਗਾਲੀ ਹੋ ਜਾਂਦੇ ਨੇ ਆਪਣੇ ਪਿੰਡਾਂ 'ਚ, ਤਾਂ ਉਹਨਾਂ ਦੀਆਂ ਸੱਤ ਇਕਵੰਜਾ ਦਾ ਇੱਕ ਧਾਰਾ ਹੁੰਦੀ ਹੈ, ਸੱਤ ਬਟਾ ਇਕਵੰਜਾ, ਉਹਦੇ 'ਚ ਜ਼ਮਾਨਤਾਂ ਕਰ ਦਿੰਦੇ ਆ ਪੁਲਿਸ ਵਾਲੇ, ਹੋਰ ਕੁਝ ਨਹੀਂ ਹੁੰਦਾ। ਉਹੀ I T act ਦਾ। ਉਹਨਾਂ ਨੇ ਪੰਜ ਸੱਤ ਘੰਟੇ ਪੁੱਛਗਿੱਛ ਕਰਕੇ ਇੱਕ ਡਰਾਮਾ ਪੂਰਾ ਕ੍ਰੀਏਟ ਕਰਤਾ। ਇਹਨਾਂ ਨੇ ਕਰਵਾ ਲਿਆ ਅਫਸਰ ਸਾਹਿਬਾਨਾਂ ਦੇ ਰਾਹੀਂ। ਅਫਸਰ ਸਾਹਿਬਾਨ ਇਹਨਾਂ ਦੇ ਵਿਚੋਲੇ ਬਣ ਗਏ। ਅਫਸਰਾਂ ਨੇ ਵਿਚੋਲੇ ਬਣ ਕੇ ਤੇ ਮੀਡੀਆ ਨੂੰ ਬੁਲਾ ਲਿਆ ਤੇ ਆਹ ਉੱਥੇ ਲੰਡੂ ਮੀਡੀਆ ਇਕੱਠਾ ਹੋਇਆ, ਹਰ ਇੱਕ ਬੰਦਾ ਵਨ ਬਾਏ ਵਨ ਬਾਈਟਾਂ ਕਰ ਰਿਹਾ ਹੈ। ਮੀਡੀਆ ਜਿਉਂ ਚੱਕੀ ਪੰਜ ਸੱਤ ਘੰਟੇ, ਜਿਉਂ ਇਹਨਾਂ ਨੇ ਚੱਕੀ ਝੋਈ, ਜਿਉਂ ਰੌਲਾ ਪਾਇਆ। ਬਾਜਵੇ ਨੂੰ ਇਨਵੈਸਟੀਗੇਸ਼ਨ ਜੁਆਇਨ ਕਰਾਈ, ਬਾਜਵੇ ਨੂੰ ਅੰਦਰ ਲੈ ਗਏ, ਬਾਜਵੇ ਨੂੰ ਬਾਹਰ ਲਿਆਏ, ਸ਼ਾਟ ਲਾਈ ਗਏ ਭਰਾਵੋ। ਤੇ ਉੱਥੇ ਬੈਠੇ ਇਹ ਰਲੇ ਮਿਲੇ, ਕਿਉਂਕਿ ਪੰਜਾਹ ਤੋਂ ਬਵੰਜਾ ਬੰਦੇ ਤਾਂ ਮਿੱਤਰੋ ਅਕਾਲੀ ਤੇ ਕਾਂਗਰਸੀਆਂ ਚੋਂ ਆ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਪੰਜਾਹ ਤੋਂ ਬਵੰਜਾ ਹੈ। ਹਰਚੰਦ ਬਰਸਟ ਜਿਹੜਾ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਦੀ ਸੱਤ ਤੱਕ ਸਰਕਾਰ ਦੇ ਵਿੱਚ ਸਲਾਹਕਾਰ ਹੁੰਦਾ ਸੀ ਕੈਪਟਨ ਅਮਰਿੰਦਰ ਸਿੰਘ ਦਾ, ਉਹ ਪਤੰਦਰੋਂ ਮੰਡੀਕਰਨ ਬੋਰਡ ਦੀ ਪ੍ਰਧਾਨ ਚੇਅਰਮੈਨੀ ਪਤਾ ਨਹੀਂ ਕਦੋਂ ਲੈ ਗਿਆ ਪਤੰਦਰ, ਮਲਾਈਦਾਰ ਸੌਦਾ। ਉਹ ਵੀ ਆਮ ਆਦਮੀ ਪਾਰਟੀ 'ਚ ਰਲਿਆ ਫਿਰਦਾ ਹੈਂ, ਕਿਉਂਕਿ ਵਗਦੀ ਗੰਗਾ 'ਚ ਮਿੱਤਰੋ ਚਾਰ ਛਿੱਲੜ ਦੇ ਕੇ ਹਰ ਇੱਕ ਬੰਦਾ ਹੱਥ ਧੋ ਲੈਂਦਾ, ਉਵੇਂ ਇਹਨਾਂ ਨੇ ਧੋ ਲਏ। ਪਰ ਆਪਾਂ ਨੂੰ ਗੱਲ ਇਹ ਆ ਯਾਰ, ਹੋਰ ਕੁਛ ਹੋਈ ਜਾਵੇ, ਇੱਕ ਤਾਂ ਜਿਹੜੀ ਕਾਟ ਪਈ ਝੋਨੇ ਨੂੰ ਪੈਂਤੀ ਸੌ ਕਰੋੜ ਦਾ ਘੁਟਾਲਾ ਹੈ ਉਹ, ਤੇ ਹੁਣ ਕਣਕ ਨੂੰ ਕਾਟ ਪੈ ਰਹੀ ਹੈ। ਓਏ ਲੋਕੋ, ਇੱਕ ਦਿਨ ਪਿੱਛੇ ਤੁਸੀਂ ਯਾਰ ਛੇ ਮਹੀਨਿਆਂ ਦੀ ਸੰਭਾਲੀ ਫਸਲ, ਰਾਤਾਂ ਨੂੰ ਜਾਗ ਜਾਗ ਕੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਪਾਣੀ ਲਾ ਕੇ ਯਾਰ ਤੁਸੀਂ, ਤੇ ਹੁਣ ਕਾਟ ਕਟਵਾ ਕੇ ਤੇ ਇੱਕ ਦਿਨ ਬੈਠਣ ਪਿੱਛੇ ਮੰਡੀ 'ਚ ਯਾਰ ਲੋਕ ਦਸ ਦਸ ਦਿਨ ਬੈਠੇ ਰਹਿੰਦੇ ਆ ਬਾਈ ਜੀ। ਆਪਦੀ ਫਸਲ ਮੇਰੇ ਭਰਾ ਸਿੱਟੋ ਨਾ ਮੰਡੀ। ਤੁਸੀਂ ਆਖੋ ਅਸੀਂ ਆਪਦਾ ਭਾਅ ਲੈਣਾ, ਸਾਡੀ ਆਹ ਪਈ ਹੈ ਬੇਰਾ ਵਰਗੀ ਕਣਕ, ਕਿਉਂਕਿ ਅਨਾਜ ਹਰ ਇੱਕ ਨੇ ਖਾਣਾ ਤੇ ਪਾਣੀ ਹਰ ਇੱਕ ਨੇ ਪੀਣਾ। ਜਿਹੜਾ ਪਾਣੀ ਦੋਸਤੋ ਤੁਹਾਨੂੰ ਜ਼ਹਿਰ ਬਣਾ ਕੇ ਦੇ ਦਿੱਤਾ ਮਾਲਕਾਂ ਨੇ, ਉਹਨਾਂ ਨੇ ਤਾਂ ਆਪਦਾ ਫਰਜ਼ ਨਿਭਾਤਾ, ਪਰ ਇਹ ਜਿਹੜਾ ਪਾਣੀ ਹਰ ਇੱਕ ਨੇ ਪੀਣਾ, ਇਹ ਉਹ ਪਊਆ ਜਾਂ ਪੀ ਲੈ ਹੱਥ 'ਚ ਫੜ ਲੈਂਦੇ ਆ। ਉਹ ਜਿਵੇਂ ਨਹੀਂ ਮਾਸਕ ਬਣਿਆ ਸੀ ਇੱਕ ਟਰੈਂਡ, ਹਰ ਇੱਕ ਬੰਦਾ ਮੋਬਾਇਲ ਦੇ ਨਾਲ ਹੱਥ ਦੇ ਵਿੱਚ ਕਰੋਨਾ ਵੇਲੇ ਮਾਸਕ ਰੱਖਦਾ ਸੀ, ਤੇ ਉਵੇਂ ਲੋਕ ਉਹ ਪਊਏ ਜੇ ਰੱਖਦੇ ਆ। ਤਾਂ ਬਾਈ ਜੀ ਆਪਦੇ ਪਊਏ ਲੈ ਕੇ ਤੁਹਾਡੇ ਸਾਹਮਣੇ ਪਰ ਤੁਸੀਂ ਪਊਆਂ ਨਾਲ ਕਿਵੇਂ ਨਹਾਓਗੇ? ਪਊਆਂ ਵਾਲਾ ਪਾਣੀ ਕਿਵੇਂ ਪਿਆਓਗੇ ਪਸ਼ੂਆਂ ਨੂੰ? ਤੇ ਪਸ਼ੂ ਦੁੱਧ ਦੇਣਗੇ ਤੇ ਦੁੱਧ ਚਾਹ ਚ ਪਾਓਗੇ ਤੇ ਬਿਮਾਰੀ ਤੁਹਾਡੇ ਅੰਦਰ ਜਾਊਗੀ। ਪਰ ਇਹ ਲੰਡੂ ਲੀਡਰ ਇੱਕ ਨਹੀਂ ਬੋਲਦਾ। ਸ਼ੇਅਰ ਕਰਿਓ।